ਰੱਖੜੀ ਵਾਲੇ ਦਿਨ ਇੱਕ ਘਰ ਦੇ ਵਿੱਚ ਮਾਤਮ ਛਾ ਗਿਆ। ਜੀ ਹਾਂ, ਮਾਤਮ ਪਸਰ ਜਾਂਦਾ ਹੈ ਜਦੋਂ ਆਪਣੇ ਮਾਸੀ ਦੇ ਮੁੰਡੇ ਨੂੰ ਰੱਖੜੀ ਬੰਨਣ ਜਾ ਰਹੇ ਪਰਿਵਾਰ ਦੇ ਨਾਲ ਹਾਦਸਾ ਵਾਪਰ ਜਾਂਦਾ ਹੈ। ਮੋਗਾ ਦੇ ਬਰਨਾਲਾ ਰੋਡ ਤੇ ਹੈ ਜਿਹੜਾ ਪਿੰਡ ਧੂਰਕੋਟ ਦੇ ਕੋਲ ਦਰਦਨਾਕ ਸੜਕ ਹਾਦਸਾ ਵਾਪਰਿਆ। ਰੱਖੜੀ ਦੇ ਦਿਨ ਭਰਾ ਦੀ ਕਲਾਈ ਤੇ ਰੱਖੜੀ ਬੰਨਣ ਜਾ ਰਹੀ ਇੱਕ ਲੜਕੀ ਦੀ, ਇੱਕ ਮਹਿਲਾ ਦੀ ਮੌਤ ਹੋ ਜਾਂਦੀ ਹੈ, ਜਦਕਿ ਉਸ ਦਾ ਪਤੀ ਅਤੇ ਬੇਟੀ ਗੰਭੀਰ ਰੂਪ ਨਾਲ ਜ਼ਖਮੀ ਹੋ ਗਏ। ਜ਼ਖਮੀਆਂ ਨੂੰ ਇਲਾਜ ਲਈ ਮੋਗਾ ਦੇ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਸਿਵਲ ਹਸਪਤਾਲ ਦੇ ਵਿੱਚ ਭਰਤੀ ਹੈ ਜਿਹੜੀ ਬੇਟੀ ਅਤੇ ਉਸਦੇ ਪਤੀ ਨੇ ਦੱਸਿਆ ਕਿ ਆਪਣੀ ਮਾਂ ਰਾਜਵੀਰ ਕੌਰ ਅਤੇ ਪਿਤਾ ਗੁਰਤੇਜ ਸਿੰਘ ਦੇ ਨਾਲ ਧੂਰਕੋਟ ਚਰਨ ਸਿੰਘ ਵਾਲਾ ਦੇ ਵਿੱਚ ਮਾਮੇ ਦੇ ਘਰ ਰੱਖੜੀ ਬੰਨਣ ਜਾ ਰਹੀ ਸੀ। ਰਸਤੇ ਵਿੱਚ ਸੜਕ ਪਾਰ ਕਰਦੇ ਸਮੇਂ ਉਹਦੀ ਬਾਈਕ ਨੂੰ ਇੱਕ ਕਾਰ ਨੇ ਟੱਕਰ ਮਾਰ ਦਿੱਤੀ। ਟੱਕਰ ਇੰਨੀ ਤੇਜ਼ ਸੀ ਕਿ ਰਾਜਵੀਰ ਦੀ ਮੌਕੇ ਤੇ ਹੀ ਮੌਤ ਹੋ ਗਈ। ਗੁਰਤੇਜ ਸਿੰਘ ਅਤੇ ਸੁਖਦੀਪ ਕੌਰ ਗੰਭੀਰ ਜ਼ਖਮੀ ਦੱਸੇ ਜਾ ਰਹੇ ਨੇ। ਹਸਪਤਾਲ ਦੀ ਐਮਰਜੈਂਸੀ ਸਟਾਫ ਦੇ ਵੱਲੋਂ ਹੈ ਜਿਹੜਾ ਇਲਾਜ ਤੋਂ ਬਾਅਦ ਪੁਲਿਸ ਨੂੰ ਇਸ ਮਾਮਲੇ ਦੀ ਸੂਚਨਾ ਦਿੱਤੀ ਗਈ।
ਮੈਮ, ਇੱਕ ਤੁਹਾਡੇ ਕੋਲ ਰੋਡ ਐਕਸੀਡੈਂਟ ਆਇਆ, ਕਿੰਨੇ ਪੇਸ਼ੈਂਟ ਆਏ ਤੇ ਕਿਸ ਤਰ੍ਹਾਂ ਦੀ ਹਾਲਤ ਉਹਨਾਂ ਦੀ?
ਹਾਂਜੀ, ਸਾਡੇ ਕੋਲ ਦੋ ਪੇਸ਼ੈਂਟ ਆਏ ਨੇ, ਦੋਨੇ ਰੋਡ ਐਕਸੀਡੈਂਟ ਨਾਲ ਆਏ ਆ। ਉਹ ਬਰਨਾਲਾ ਰੋਡ ਤੇ ਐਕਸੀਡੈਂਟ ਹੋਇਆ ਵਾ। ਉਹ 'ਚ ਇੱਕ ਕੁੜੀ ਦਾ ਹੈ, ਉਹਦਾ ਨਾਮ ਹੈਗਾ ਸੁਖਦੀਪ ਕੌਰ, ਤੇ ਇੱਕ ਮੇਲ ਪੇਸ਼ੈਂਟ ਹੈ ਜਿਹਦਾ ਨਾਮ ਹੈਗਾ ਗੁਰਤੇਜ ਸਿੰਘ। ਉਹ ਫਾਦਰ ਤੇ ਡਾਟਰ ਹੈਗੇ ਆ। ਇੱਕ ਹੋਰ ਪੇਸ਼ੈਂਟ ਦਾ ਹੈਗੇ ਆ, ਸ਼ਾਇਦ ਉਹਨਾਂ ਦੀ ਡੈਥ ਹੋ ਗਈ, ਉਹ ਹਜੇ ਤੱਕ ਸਾਡੇ ਕੋਲ ਨਹੀਂ ਪਹੁੰਚੇ ਨੇ। ਤੇ ਉਹਨਾਂ ਚੋਂ ਜਿਹੜੀ ਸੁਖਦੀਪ ਕੌਰ ਹੈ, ਉਹਦੀ ਕੰਡੀਸ਼ਨ ਥੋੜੀ ਜਿਹੀ ਸਟੇਬਲ ਹੈਗੀ ਆ। ਜਿਹੜਾ ਫਾਦਰ ਹੈ, ਉਹਦੇ ਮਲਟੀਪਲ ਫ੍ਰੈਕਚਰਸ ਹੈਗੇ ਆ ਬੋਨ ਦੇ। ਹਜੇ ਹੋਰ ਇਨਵੈਸਟੀਗੇਸ਼ਨਸ ਲਈ ਅਸੀਂ ਰਿਪੋਰਟਸ ਇਨਵੈਸਟੀਗੇਸ਼ਨ ਲਈ ਭੇਜੀਆਂ ਹੋਈਆਂ। ਜਦੋਂ ਰਿਪੋਰਟਸ ਆਉਣਗੀਆਂ, ਅੱਗੇ ਦੀ ਕਾਰਵਾਈ ਫੇਰ ਹੋਏਗੀ।
ਕੋਈ ਡੈਥ ਵੀ ਹੋਈ ਹੈ ਜੀ?
ਹਾਂਜੀ, ਸ਼ਾਇਦ ਇੱਕ ਪੇਸ਼ੈਂਟ ਦਾ ਪਤਾ ਚੱਲਿਆ ਕਿ ਸ਼ਾਇਦ ਉਹਦੇ ਚੋਂ ਇੱਕ ਜਿਹੜਾ ਥਰਡ ਪੇਸ਼ੈਂਟ ਸੀਗਾ, ਉਹਦਾ ਪਤਾ ਨਹੀਂ ਚੱਲਿਆ, ਉਹਦੀ ਸ਼ਾਇਦ ਡੈਥ ਹੋ ਗਈ ਹੈ।
ਤੁਹਾਡੇ ਕੋਲ ਹਜੇ ਤੱਕ ਆਏ ਨਹੀਂ ਉਹ?
ਨਹੀਂ, ਸਾਡੇ ਕੋਲ ਹਜੇ ਤੱਕ ਨਹੀਂ ਪਹੁੰਚੇ।
ਇਹ ਜੀ ਮੋਟਰਸਾਈਕਲ ਤੇ ਆ ਰਹੇ ਸੀਗੇ, ਇੱਕ ਗੁਰਤੇਜ ਸਿੰਘ ਤੇ ਉਹਦੀ ਵਾਈਫ ਰਾਜਵੀਰ ਕੌਰ ਤੇ ਉਹਦੀ ਇੱਕ ਬੇਟੀ ਸੀਗੀ ਸੁਖਪ੍ਰੀਤ ਕੌਰ। ਇਹ ਧੂਰਕੋਟ ਰਸੀਦ ਤੋਂ ਆ ਰਹੇ ਸੀਗੇ, ਧੂਰਕੋਟ ਚੜ੍ਹ ਸਿੰਘ ਜਾਣਾ ਸੀ ਇਹਨਾਂ ਨੇ, ਆਪਣੀ ਭੈਣ ਨੂੰ ਮਤਲਬ ਮਿਲਣ ਵਾਸਤੇ ਆ ਰਹੇ ਸੀ ਰੱਖੜੀ ਦੇ ਤਿਉਹਾਰ ਕਰਕੇ। ਮਗਰ ਦੀ ਇੱਕ ਫਾਰਚੂਨਰ ਗੱਡੀ ਆਈ, ਉਹਨਾਂ ਨੇ ਮਤਲਬ ਪਿੱਛੋਂ ਹਿੱਟ ਕੀਤੀ ਹੈ। ਉਹਦੇ ਵਿੱਚ ਜਿਹੜੀ ਮੌਕੇ ਤੇ ਸੁਖਵਿੰਦਰ ਕੌਰ ਜਿਹੜੀ ਆ, ਰਾਜਵੀਰ ਕੌਰ, ਉਹਦੀ ਮੌਕੇ ਤੇ ਡੈਥ ਹੋ ਗਈ ਹੈ ਤੇ ਗੁਰਤੇਜ ਸਿੰਘ ਤੇ ਉਹਦੀ ਲੜਕੀ ਜਿਹੜੀ ਸੁਖਪ੍ਰੀਤ ਕੌਰ, ਉਹ ਜੇਰੇ ਇਲਾਜ ਹੈ ਜੀ।
ਕਿੰਨਾ ਕੁ ਉਹਨਾਂ ਦੇ ਕੰਡੀਸ਼ਨ ਕੀ ਉਹਨਾਂ ਦੋਨਾਂ ਦੀ ਜੀ?
ਕੰਡੀਸ਼ਨ ਜਿਹੜੀ ਆ, ਸੁਖਪ੍ਰੀਤ ਕੌਰ ਤੇ ਜਿਹੜੀ ਗੁਰਤੇਜ ਸਿੰਘ ਆ, ਉਹਨਾਂ ਦੇ ਸੱਟਾਂ ਲੱਗੀਆਂ, ਉਹ ਆਪਣੇ ਇਲਾਜ ਚੱਲ ਰਿਹਾ ਜੀ, ਤੇ ਰਾਜਵੀਰ ਕੌਰ ਜਿਹੜੀ ਆ, ਉਹਦੀ ਡੈਥ ਹੋ ਗਈ।
ਹਾਦਸਾ ਕਿਹੜੀ ਜਗ੍ਹਾ ਹੋਇਆ?
ਹਾਦਸਾ ਜੀਟੀ ਰੋਡ ਮੋਗਾ ਬਰਨਾਲਾ ਧੂਰਕੋਟ ਦੇ ਕਲਾਂ ਦੇ ਨੇੜੇ ਹੋਇਆ ਜੀ।
ਤੇ ਸਰ, ਉਹ ਗੱਡੀ ਦਾ ਪਤਾ ਲੱਗਿਆ ਜੀ, ਕਿਹੜੀ ਗੱਡੀ ਸੀ?
ਹਾਂਜੀ, ਗੱਡੀ ਕਿੰਨਾ ਲੈ ਲਈ ਹੈ ਜੀ ਕਬਜ਼ੇ 'ਚ।
ਗੱਡੀ ਕਬਜ਼ੇ ਲੈ ਲਈ ਤੇ ਡਰਾਈਵਰ ਨੂੰ ਦਿੱਤਾ ਜੀ ਕਬਜ਼ੇ 'ਚ ਕਿ ਨਹੀਂ ਜੀ?
ਹਾਂਜੀ। ਡਰਾਈਵਰ ਵੀ ਜਿਹੜਾ ਉਹ ਮਿਲ ਜਾਊਗਾ, ਉਹਨੂੰ ਅਰੈਸਟ ਕਰ ਲਾਂਗੇ। ਉਹ ਕਿਤੇ ਦੋ ਮਤਲਬ ਨੇੜੇ ਕਿਤੇ ਗਿਆ ਟ੍ਰੀਟਮੈਂਟ ਲਈ।
ਗੱਡੀ ਕਸਟਡੀ 'ਚ ਹੈਗੀ ਤੁਹਾਡੇ?
ਹਾਂਜੀ, ਗੱਡੀ ਮੌਕੇ ਤੇ ਜਿਹੜੀ ਆ ਉਹ ਮਿਲ ਗਈ ਹੈ।
Ludhiana Live ਲਈ ਅਮਿਤ ਥਾਪੜ ਦੀ ਰਿਪੋਰਟ।